ਫਿਰੋਜ਼ਪੁਰ ਅੰਦਰ ਸਤਲੁਜ ਦਰਿਆ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ। ਪਿੰਡਾਂ ਦੇ ਪਿੰਡ ਪਾਣੀ ਵਿੱਚ ਘਿਰੇ ਪਏ ਹਨ, ਫਸਲਾਂ ਬਰਬਾਦ ਹੋ ਚੁੱਕੀਆਂ ਨੇ। ਇਸੇ ਦੇ ਚੱਲਦਿਆਂ ਇੱਕ ਅਨੋਖੀ ਤਸਵੀਰ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆਈ ਹੈ ਫਿਰੋਜ਼ਪੁਰ ਸ਼ਹਿਰ ਵਿੱਚ, ਜਿੱਥੋਂ ਦੇ ਪ੍ਰੀਤ ਨਗਰ ਦੇ ਬਾਹਰ ਕਲੋਨੀ ਵਾਲਿਆਂ ਨੇ ਆਪਣੀ ਸੇਫਟੀ ਦੇ ਲਈ ਗੇਟ ਦੇ ਅੱਗੇ ਮਿੱਟੀ ਦੇ ਭਰ ਭਰ ਗੱਟੇ ਜਿਹੜੇ ਆ ਉਹ ਲਗਾ ਦਿੱਤੇ ਹਨ। ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸੰਨ ਅਠਾਸੀ ਵਿੱਚ ਗਲ-ਗਲ ਤੱਕ ਪਾਣੀ ਜਿਹੜਾ ਉਹ ਸ਼ਹਿਰ ਵਿੱਚ ਦਾਖਲ ਹੋ ਗਿਆ ਸੀ। ਇਸ ਲਈ ਲੋਕ ਸਤਲੁਜ ਦੇ ਖੌਫ ਨੂੰ ਦੇਖਦੇ ਹੋਏ ਆਪਣੀ ਸੇਫਟੀ ਆਪ ਕਰ ਰਹੇ ਹਨ। ਬੇਸ਼ੱਕ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਡਰ ਵਾਲੀ ਕੋਈ ਵੀ ਗੱਲ ਨਹੀਂ ਆਖੀ ਜਾ ਰਹੀ, ਪਰ ਜਿਸ ਤਰ੍ਹਾਂ ਲਗਾਤਾਰ ਹੜ੍ਹਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ, ਉਸ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਹੁਣ ਫਿਰੋਜ਼ਪੁਰ ਸ਼ਹਿਰ ਵਾਸੀਆਂ ਨੂੰ ਵੀ ਜਾਪਦਾ ਹੈ ਕਿ ਸਤਲੁਜ ਦਾ ਡਰ ਸਤਾਉਣ ਲੱਗ ਪਿਆ ਹੈ। ਬੇਸ਼ੱਕ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧਾਂ ਦੀ ਗੱਲ ਆਖੀ ਜਾ ਰਹੀ ਹੈ, ਪਰ ਇਹ ਤਸਵੀਰਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਪ੍ਰਬੰਧਾਂ ਤੇ ਵੀ ਵੱਡੇ ਸਵਾਲ ਜਿਹੜੇ ਆ ਉਹ ਖੜੇ ਕਰ ਰਹੀਆਂ ਹਨ। ਉੱਥੇ ਹੀ ਧੁੱਸੀ ਬੰਨ੍ਹ ਤੇ ਸੇਵਾ ਕਰ ਰਹੇ ਨੌਜਵਾਨਾਂ ਦਾ ਕਹਿਣਾ ਹੈ ਕਿ ਜੋ ਲੋਕ ਕਲੋਨੀਆਂ ਦੇ ਬਾਹਰ ਗੱਟੇ ਲਗਾ ਆਪਣੇ ਆਪ ਨੂੰ ਸੇਫ ਸਮਝ ਰਹੇ ਨੇ, ਉਹਨਾਂ ਲੋਕਾਂ ਨੂੰ ਉਹ ਅਪੀਲ ਕਰਦੇ ਹਨ ਕਿ ਅਗਰ ਤੁਸੀਂ ਗੱਟੇ ਹੀ ਲਗਾਉਣੇ ਹਨ ਤਾਂ ਬੰਨ੍ਹ ਤੇ ਆ ਕੇ ਲਗਾਓ, ਨਾ ਕਿ ਕਲੋਨੀਆਂ ਦੇ ਬਾਹਰ, ਕਿਉਂਕਿ ਅਗਰ ਇਹ ਬੰਨ੍ਹ ਮਜ਼ਬੂਤ ਹੋਵੇਗਾ ਤਾਂ ਹੀ ਸ਼ਹਿਰ ਬਚ ਪਾਵੇਗਾ, ਨਹੀਂ ਤਾਂ ਤੁਹਾਡੇ ਗੱਟੇ ਕਿਸੇ ਕੰਮ ਨਹੀਂ ਆਉਣੇ। ਤੁਹਾਡੀ ਇਸ ਅ, ਤਸਵੀਰਾਂ ਨੂੰ ਲੈ ਕੇ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਤੁਸੀਂ ਆਪਣੀ ਰਾਏ ਜਿਹੜੀ ਆ ਉਹ ਦੇ ਸਕਦੇ ਹੋ। ਤਾਂ ਕੀ ਕੁਝ ਕਹਿਣਾ ਹੈ ਉੱਥੋਂ ਦੇ ਸਥਾਨਕ ਲੋਕਾਂ ਦਾ ਅਤੇ ਬੰਨ੍ਹ ਤੇ ਸੇਵਾ ਕਰ ਰਹੇ ਸੇਵਾਦਾਰਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿੱਥੋਂ ਤੱਕ ਪਾਣੀ ਦੀ ਹੈ, ਪਾਣੀ ਤਾਂ ਪਿੱਛੋਂ ਬਹੁਤ ਜ਼ਿਆਦਾ ਛੱਡਿਆ ਹੋਇਆ ਹੈ। ਸਵੇਰ ਦੇ ਸਵੇਰ ਦੇ ਹਿਸਾਬ ਨਾਲ ਜਿਹੜੀ ਆ ਘੁੰਮਣ ਘੇਰੀ ਜੀ ਬਣਦੀ ਬਹੁਤ ਜ਼ਿਆਦਾ ਹੈ। ਤੇ ਸੰਗਤ ਦੀ ਜਿੱਥੋਂ ਤੱਕ ਗੱਲ ਹੈ, ਸੰਗਤ ਸਵੇਰੇ ਜਿਵੇਂ ਜ਼ਿਆਦਾ ਸੀ ਸਵੇਰ ਦੇ ਟਾਈਮ, ਕਿਉਂਕਿ ਪਾਸੋਂ ਸੰਗਤ ਆ ਜਾਂਦੀ ਪਿੰਡਾਂ ਪੁੰਡਾਂ ਦੇ ਵਿੱਚੋਂ, ਤੇ ਚਲੋ ਬੜੀ ਸੋਹਣੀ ਸੇਵਾ ਨਿਭਾਉਂਦੇ ਆ, ਚੜ੍ਹਦੀ ਕਲਾ।
ਹਾਂਜੀ ਹਾਂਜੀ।
ਪਰ ਰਾਤ ਨੂੰ ਥੋੜਾ ਜਿਹਾ ਸੰਗਤ ਦਾ ਇਹ ਹੋ ਜਾਂਦਾ ਵੀ ਤੁਸੀਂ ਵੇਖ ਹੀ ਸਕਦੇ ਹੋ, ਮਾੜਾ ਜਿਹਾ ਕੈਮਰਾ ਘੁਮਾ ਕੇ ਵਿਖਾਓ ਕਿ ਇਹਦੇ ਪਿੱਛੇ ਵੀ ਵਿਖਾਓ, ਜਿਵੇਂ ਵੀਰ ਕੁਝ ਕੁ ਚਣ ਖੜੇ ਹੋਏ ਨੇ ਤੇ ਬਸ ਠੀਕ ਹੈ। ਤੇ ਸੰਗਤ ਜ਼ਿਆਦਾ ਨਹੀਂ ਇਸ ਟਾਈਮ ਹੁੰਦੀ ਕਿ ਗਿਣੀ ਚੁਣੀ ਸੰਗਤ ਹੁੰਦੀ ਹੈ, ਕਿਉਂਕਿ ਨਾ ਤਾਂ ਸ਼ਹਿਰ ਵਾਲੇ ਚਲੋ ਟਾਵਾਂ ਟਾਵਾਂ ਹੀ ਪਹੁੰਚਦਾ ਹੈ, ਤੇ ਪਿੰਡਾਂ ਦੇ ਵਿੱਚੋਂ ਫਿਰ ਦੂਰ ਦਰਾਡੇ ਤੋਂ ਜਿਹੜੇ ਲੋਕ ਆਏ ਹੁੰਦੇ, ਉਹ ਵਿਚਾਰੇ ਸਵੇਰੇ ਸਵੇਰੇ ਕਰਕੇ ਚਲੇ ਜਾਂਦੇ ਸੇਵਾ। ਤੇ ਸੇਵਾ ਇਸ ਟਾਈਮ ਨਾ ਉਸ ਹਿਸਾਬ ਨਾਲ ਨਹੀਂ ਹੁੰਦੀ ਜਿਵੇਂ ਸਵੇਰੇ ਹੁੰਦੀ ਆ।
ਹਾਂਜੀ ਹਾਂਜੀ। ਹਾਂਜੀ।
ਤੇ ਬਾਕੀ ਸਾਨੂੰ ਨਾ ਇੱਕ ਰਿਪੋਰਟਰ ਸਾਹਿਬ ਤੁਹਾਨੂੰ ਇੱਕ ਇਹ ਚੀਜ਼ ਦੱਸਣੀ ਸੀ ਵੀ ਮਤਲਬ ਸਾਨੂੰ ਇੱਕ ਰਿਪੋਰਟ ਆਈ, ਸਾਡੇ ਕੋਲ ਸਬੂਤ ਵੀ ਨੇ, ਕਹੋਗੇ ਤੇ ਮੈਂ ਤੁਹਾਨੂੰ ਸਬੂਤ ਦੇ ਵੀ ਦਿਆਂਗਾ, ਸਾਡੇ ਬੰਦਿਆਂ ਕੋਲ ਵੀਡੀਓ ਆ ਗਈ ਹੈ। ਇਹ ਕੀ ਕਰ ਰਹੇ ਆ ਵੀ ਜਿਹੜੇ ਸ਼ਹਿਰ ਦੇ ਆ, ਇਹ ਮਤਲਬ ਬਸਤੀਆਂ ਨੇ ਜਿਵੇਂ ਲਾ ਲਓ ਜਾਂ ਕਲੋਨੀਆਂ ਨੇ ਜਿਹੜੀਆਂ ਸ਼ਹਿਰ ਦੇ ਨੇੜੇ ਪੈਂਦੀਆਂ, ਉਹਨਾਂ ਨੇ ਕੀ ਕੀਤਾ ਕਿ ਆਪਦੇ ਘਰਾਂ ਦੇ ਬਾਹਰ ਗੱਟੇ ਲਾਉਣ ਲੱਗ ਪਏ ਆ।
ਹਾਂਜੀ ਹਾਂਜੀ। ਅੱਛਾ ਜੀ।
ਹਾਂ, ਗੱਟਿਆਂ ਦੇ ਉਹਨਾਂ ਨੇ ਬੰਨ ਬਣਾਉਣੇ ਸ਼ੁਰੂ ਕਰਤੇ ਹੈਗੇ ਆ ਵੀ ਉਹਨਾਂ ਨੂੰ ਇਹ ਖਤਰਾ ਹੈ, ਖਦਸ਼ਾ ਹੈ ਕਿ ਵੀ ਮਤਲਬ ਖਰੇ ਅਸੀਂ ਪਾਣੀ ਨੂੰ ਐਵੇਂ ਰੋਕ ਲਵਾਂਗੇ।
ਹਾਂਜੀ ਹਾਂਜੀ।
ਪਰ ਮੈਂ ਇਹਨਾਂ ਦੀ ਜਾਣਕਾਰੀ ਲਈ ਦੱਸ ਦੇਣਾ ਕਿ ਇਹ ਪਾਣੀ ਜਿਵੇਂ ਅੱਗੇ ਅਠਾਸੀ ਦਾ ਆਇਆ ਸੀ, ਉਸ ਪੱਧਰ ਤੇ ਪਾਣੀ ਪੂਰਾ ਵੱਧਦੀ ਹੈ, ਪਿੱਛੋਂ ਡੈਮ ਨੂੰ ਵੀ ਖਤਰਾ ਹੈ।
ਹਾਂਜੀ।
ਜੇ ਉਹ ਨਹੀਂ ਛੱਡਦੇ ਤਾਂ, ਤੇ ਜੇ ਛੱਡਦੇ ਆ ਤੇ ਤਾਂ ਖਤਰਾ ਹੈ। ਤੇ ਜੇ ਰੱਬ ਨਾ ਕਰੇ ਇੱਥੋਂ ਕੋਈ ਖੋਰ ਪੈਂਦੀ ਹੈ ਤੇ ਇੱਥੋਂ ਕੋਈ ਨੁਕਸਾਨ ਹੁੰਦਾ ਨਾ, ਤਾਂ ਮੈਂ ਤੁਹਾਨੂੰ ਇਹ ਦੱਸ ਦੇਣਾ ਵੀ ਤੁਹਾਡੇ ਉੱਥੇ ਲਾਏ ਗੱਟੇ ਜਿਹੜੇ ਨਾ ਧਰੇ ਦੇ ਧਰਾਏ ਰਹਿ ਜਾਣੇ ਆ, ਕਿਉਂਕਿ ਜੇ ਰੱਬ ਨਾ ਕਰੇ ਇੱਥੇ ਕੋਈ ਅਣਹੋਣੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤੇ ਇਹਨੇ ਪਾਣੀ ਨੇ ਚੀਰਦੇ ਹੋਏ ਸ਼ਹਿਰ ਤੋਂ ਪਾਰ ਹੋ ਜਾਣਾ।
ਹਾਂਜੀ।
ਠੀਕ ਹੈ, ਤੇ ਤੁਸੀਂ ਮੇਰਾ ਵੀਰ ਜੇ ਸੇਵਾ ਕਰਨੀ ਹੈ ਨਾ, ਤਾਂ ਸੇਵਾ ਯਾਰ ਤੁਸੀਂ ਸ਼ਹਿਰ ਦੇ ਨੇੜੇ ਪੈਂਦੇ ਹੋ, ਜੇ ਚਿੰਤਾ ਹੈ ਤੁਹਾਨੂੰ ਤੇ ਮੇਰੇ ਵੀਰ ਅਸੀਂ ਤਾਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਸੇਵਾ ਤੁਸੀਂ ਇੱਥੇ ਆਣ ਕੇ ਕਰੋ। ਇੱਥੋਂ ਦੀ ਜਿਹੜੀ ਕੀਤੀ ਸਰ, ਜਦੋਂ ਆਪਾਂ ਬੰਨ ਹੀ ਸੰਭਾਲ ਲਿਆ ਕਰ ਲਿਆ ਤੇ ਆਪੇ ਖਤਰਾ ਤਾਂ ਕੋਈ ਰਹਿਣਾ ਹੀ ਨਹੀਂ ਕਿਸੇ ਕਿਸਮ ਦਾ। ਤੇ ਜੇ ਆਪਾਂ ਆਖੀਏ ਵੀ ਆਪਾਂ ਕਲੋਨੀਆਂ ਦੇ ਵਿੱਚ ਬੰਨ ਬਣਾ ਕੇ ਕਿ ਸਾਡੇ ਘਰਾਂ ਦੇ ਵਿੱਚ ਛੋਟੇ ਛੋਟੇ ਬੰਨ ਬਣਾ ਲਾਂਗੇ ਤੇ ਪਾਣੀ ਅਸੀਂ ਰੋਕ ਲਾਂਗੇ, ਪਾਣੀ ਨੂੰ ਐਵੇਂ ਨਹੀਂ ਰੋਕਿਆ ਜਾਣਾ, ਪਾਣੀ ਦਾ ਵਹਾਅ ਬੜਾ ਜ਼ਿਆਦਾ ਹੈ।
ਜੀ ਜੀ ਜੀ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਮੇਰਾ ਵੀਰ ਅਸੀਂ ਤਾਂ ਬੇਨਤੀ ਕਰਦੇ ਹਾਂ ਕਿ ਤੁਸੀਂ ਇੱਥੇ ਪਹੁੰਚ ਕੇ ਸੇਵਾ ਕਰੋ। ਤੇ ਇੱਥੇ ਤੁਸੀਂ ਸੰਗਤ ਵੇਖ ਸਕਦੇ ਹੋ ਵੀ ਰਾਤ ਨੂੰ ਜਦੋਂ ਨਹੀਂ ਹੁੰਦਾਗਾ ਵੀ ਮਤਲਬ ਰਸ਼, ਤੇ ਫਿਰ ਕਿੰਨੀ ਕੁ ਸੇਵਾ ਹੁੰਦੀ ਪਈ ਇੱਥੇ ਪਤਾ ਹੀ ਹੈ ਆਪਾਂ ਨੂੰ। ਜਿਹੜੇ ਵਿਚਾਰੇ ਵੀਰ ਇੱਥੇ ਹੈਗੇ ਨੇ ਤੇ ਚਲੋ ਉਹ ਤਾਂ ਆਪਦੇ ਆਪਦੇ ਲੱਗੇ ਹੀ ਹੋਏ ਨੇ, ਚਲੋ ਸ਼ਾਬਾਸ਼ ਉਹਨਾਂ ਦੇ ਨੂੰ ਹੈਂ।
ਜੀ ਜੀ ਜੀ।
ਬਸ ਆਹੀ ਕਹਿਣਾ ਚਾਹੁੰਦਾ ਜੀ।
ਠੀਕ ਹੈ ਭਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਅੱਧੇ ਨਾਲੋਂ ਜ਼ਿਆਦਾ ਬੰਦੇ ਆਪਣੇ ਉੱਥੇ ਸੇਵਾ ਕਰ ਰਹੇ ਨੇ। ਬੜੇ ਹੀ ਲੋਕਾਂ ਦੇ ਮਨ ਭਾਗ ਨਾਲ, ਦਿਲ ਨਾਲ ਸਾਰੇ ਸੰਗਤ ਆਪਣੀ ਸੇਵਾ ਉੱਥੇ ਕਰ ਰਹੀ ਹੈ। ਸੱਤਰ ਤੋਂ ਅੱਸੀ ਪਰਸੈਂਟ ਲੋਕ ਆਪਣੇ ਜਾ ਕੇ ਉੱਥੇ ਸੇਵਾ ਕਰ ਰਹੇ ਨੇ, ਮਿੱਟੀ ਦੀ ਟਰਾਲੀਆਂ ਲੈ ਕੇ ਜਾ ਰਹੇ ਨੇ, ਕੱਟੇ ਭਰ ਭਰ ਕੇ ਉੱਥੇ ਜਾ ਕੇ ਮਿੱਟੀ ਦੇ ਬੰਨ ਲਗਾ ਰਹੇ ਨੇ। ਇੱਥੇ ਲੋਕਾਂ ਨੇ ਤਾਂ ਲਾਇਆ ਜੀ, ਜੇ ਕਿਤੇ ਕੁਦਰਤ, ਚਲੋ ਕੁਦਰਤ ਦਾ ਖੇਲ ਹੈ ਜੀ ਸਾਰਾ, ਜੇ ਕਿਤੇ ਗਲਤੀ ਨਾਲ ਪਾਣੀ ਆ ਜਾਵੇ, ਕੁਛ ਹੋ ਜਾਏ, ਚਲੋ ਇੱਥੇ ਸੇਫ ਸਾਈਡ ਰਵੇ ਜੀ। ਇਹ ਕਲੋਨੀ ਦੀ ਸੇਫ ਸਾਈਡ ਵਾਸਤੇ ਲਗਾਇਆ ਗਿਆ। ਬਾਕੀ ਸਾਰੇ ਪਾਸੇ ਆਪਣੀ ਫਿਰੋਜ਼ਪੁਰ ਸਿਟੀ ਤੇ ਛਾਉਣੀ ਦੇ ਜਿੰਨੇ ਵੀ ਸੇਵਾਦਾਰ ਨੇ, ਆਪਣੇ ਵੱਡੇ ਵੀਰ, ਆਪਣੇ ਜਿੰਨੇ ਵੀ ਸੱਜਣ ਮਿੱਤਰ ਨੇ, ਸਾਰੇ ਬੜੇ ਖੁੱਲੇ ਦਿਲ ਨਾਲ ਸੇਵਾ ਕਰਦੇ ਨੇ। ਬਿਲਕੁਲ ਸਾਰਾ ਪੂਰਾ ਪਾਣੀ ਬਹੁਤ ਬੁਰੇ ਤਰੀਕੇ ਨਾਲ ਆ ਚੁੱਕਾ ਹੋਇਆ ਹੈ ਤੇ ਇਸ ਟਾਈਮ ਪੂਰੀ ਸੰਭਾਵਨਾ ਬਣੀ ਹੋਈ ਹੈ ਪਾਣੀ ਆਉਣ ਦੀ। ਬਾਕੀ ਚਲੋ ਮਾਲਕ ਸੁੱਖ ਰੱਖੇ, ਪਾਣੀ ਨਾ ਆਵੇ, ਹਰ ਇੱਕ ਘਰ ਦਾ ਮਾਲਕ ਸ਼ੁਕਰ ਦੋਵੇਂ ਹੱਥਾਂ ਨਾਲ ਬਚਾ ਦੇ ਕੇ ਰੱਖੇ ਜੀ। ਅਸੀਂ ਤਾਂ ਰੱਬ ਅੱਗੇ ਇਹੀ ਦੁਆ ਕਰਦੇ ਹਾਂ ਜੀ, ਪਾਣੀ ਨਾ ਆਵੇ। ਹਰ ਇੱਕ ਘਰ ਦਾ ਦੇਖੋ ਜੀ, ਜਿਹੜੇ ਪਿੰਡਾਂ ਵਾਲੇ ਏਰੀਏ ਨੇ ਉਹਨਾਂ ਦੇ ਘਰ ਰੁੜ ਚੁੱਕੇ ਨੇ, ਹਰ ਇੱਕ ਘਰ ਦੇ ਬਾਲ ਬੱਚੇ ਨੇ, ਰੋਟੀ ਪਾਣੀ ਹੈ ਜੀ ਸਭ ਦਾ ਖਰਾਬ ਹੋ ਚੁੱਕਾ ਹੈ, ਬਹੁਤ ਨੁਕਸਾਨ ਹੋ ਚੁੱਕਾ ਹੈ ਜੀ। ਸਾਡੇ ਦੋਵੇਂ ਹੱਥ ਅੱਗੇ ਬੇਨਤੀ ਹੈ ਜੀ, ਦੋਵੇਂ ਹੱਥ ਜੋੜ ਕੇ ਬੇਨਤੀ ਹੈ ਜੀ ਪ੍ਰਮਾਤਮਾ ਅੱਗੇ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਕਿਸੇ ਦਾ ਬੱਚੇ ਦਾ ਰੋਟੀ ਪਾਣੀ ਕਾਰੋਬਾਰ ਸਭ ਇਸ ਟਾਈਮ ਬੱਚਿਆਂ ਦਾ ਖਰਾਬ ਹੋ ਚੁੱਕਾ ਹੈ ਜੀ। ਫਿਊਚਰ ਦਾ ਸਵਾਲ ਹੈ ਜੀ। ਅਸੀਂ ਅਸੀਂ ਇਹ ਚਾਹੁੰਦੇ ਹਾਂ ਵੀ ਜੀ ਬਾਰਿਸ਼ਾਂ ਰੁਕ ਜਾਣ ਤੇ ਪਾਣੀ ਦਾ ਜਿਹੜਾ ਹੈਗਾ ਕੰਟਰੋਲ ਥੱਲੇ ਹੋ ਜਾਵੇ ਤੇ ਸਾਡੇ ਸ਼ਹਿਰ ਨੂੰ ਥੋੜੀ ਜਿਹੀ ਸੰਤੁਸ਼ਟੀ ਮਿਲੇ ਜੀ।
ਅ, ਸਤਲੁਜ ਦਰਿਆ ਪੂਰੇ ਏਰੀਏ ਵਿੱਚ ਫਿਰੋਜ਼ਪੁਰ ਵਿੱਚ ਮਾਰ ਕਰ ਰਿਹਾ ਤੇ ਅੱਜ ਇੱਕ ਨਵੀਂ ਤਸਵੀਰ ਦੇਖਣ ਨੂੰ ਮਿਲੀ ਹੈ ਕਿ ਸ਼ਹਿਰ ਦੀ ਕਲੋਨੀ ਦੇ ਬਾਹਰ ਗੱਟੇ ਲਗਾਏ ਗਏ ਆ, ਤਾਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕੀ ਸ਼ਹਿਰ ਵਾਸੀਆਂ ਵਿੱਚ ਖੌਫ ਨਜ਼ਰ ਆ ਰਿਹਾ?
ਉਹ ਹੈ ਜੀ, ਉਹ ਹੈਗਾ ਹੈ।
ਹੂੰ
ਕਿਉਂਕਿ ਇਸ ਤਰ੍ਹਾਂ ਨਾ ਕਿ ਹੁਣ ਉੱਥੇ ਜੋ ਅਸੀਂ ਸ਼ਾਮ ਦਾ ਵੇਖ ਕੇ ਆਏ ਹਾਂ ਪੱਧਰ, ਉਹ ਬਿਲਕੁਲ ਬਰਾਬਰ ਹੈ, ਬਿਲਕੁਲ ਬਰਾਬਰ ਇਹ ਜਾ ਰਿਹਾ ਹੈ।
ਹੂੰ ਹੂੰ
ਉਹਦੇ ਵਿੱਚ ਇਹਨਾਂ ਦੇਖ ਕੇ ਦਹਿਸ਼ਤ ਪੈਂਦੀ ਹੈ, ਹੁਣ ਕੀ ਹੋ ਜਾਏਗਾ, ਕੀ ਨਾ ਹੋਏਗਾ, ਕਾਫੀ ਪਰੇਸ਼ਾਨੀ ਹੈ।
ਹੂੰ ਬਿਲਕੁਲ।
ਪਰਮਾਤਮਾ ਕਰੇ ਹੋਇਆ ਨਾ ਹੀ ਕੁਝ ਹੋਵੇ, ਜਿਹੜੀ ਗੱਲ ਹੈ, ਪਰ ਹੈ ਤਾਂ ਪਰੇਸ਼ਾਨੀ। ਉਹ ਲਗਾ ਸਾਹਮਣੇ ਲਗਾਏ ਅਸੀਂ ਤੇ ਜੇ ਇਸ ਤਰ੍ਹਾਂ ਤੁਸੀਂ ਦੇਖਿਆ ਦਹਿਸ਼ਤ ਪੈਂਦੀ ਇਸ ਚੀਜ਼ ਦੀ, ਪਰੇਸ਼ਾਨੀ ਲਗਾ।
ਹੂੰ ਹੂੰ
ਦੇਖੋ, ਕਿਤੇ ਨਾ ਕਿਤੇ ਖਤਰਾ ਨਜ਼ਰ ਆ ਰਿਹਾ, ਤਾਂ ਹੀ ਇਹ ਸਾਰੀ ਸੇਫਟੀ ਕੀਤੀ ਜਾ ਰਹੀ ਹੈ ਕਿ ਸਾਡਾ ਘਰ ਘਰ ਬਚ ਜਾਣ, ਸਾਡਾ ਨੁਕਸਾਨ ਨਾ ਹੋਵੇ।
ਹੂੰ ਹੂੰ ਪਰ ਅ, ਪ੍ਰਸ਼ਾਸਨ ਕਹਿ ਰਿਹਾ ਕਿ ਸ਼ਹਿਰ ਵਾਸੀਆਂ ਨੂੰ ਘਬਰਾਉਣ ਦੀ ਲੋੜ ਨਹੀਂ,
ਇਹ ਚੀਜ਼
ਉਹ ਕਹਿ ਰਹੇ ਹੈ, ਲੇਕਿਨ
ਅਸੀਂ ਪ੍ਰਬ- ਪ੍ਰਬੰਧ ਕੀਤੇ ਹੋਏ ਆ, ਪਰ ਇਹ ਕਿਤੇ ਨਾ ਕਿਤੇ ਤਸਵੀਰਾਂ ਲੱਗਦਾ ਨਹੀਂ ਕਿ ਕਿਤੇ ਪੁਖਤਾ ਪ੍ਰਬੰਧਾਂ ਤੇ ਵੀ ਸਵਾਲ ਖੜੇ ਕਰਦੇ ਆ?
ਜੀ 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 ਪੁਖਤਾ ਜੀ, ਪੁਖਤਾ ਬਿਲਕੁਲ। ਲੋਕ ਕਹਿੰਦੇ ਆਪਣੀ ਸੇਫ ਸਾਈਡ ਜਿੰਨੀ ਹੋ ਸਕੇ ਕਰ ਲਈਏ, ਤੇ ਸੇਫ ਸਾਈਡ ਦੇ ਲਿਹਾਜ਼ ਨਾਲ ਚੱਲ ਰਿਹਾ।
ਹੂੰ ਹੂੰ
ਦੇਖੋ, ਪਾਣੀ ਨੇ ਮਿੰਟੋ ਮਿੰਟੀ ਮਾਰ ਮਾਰਨੀ ਹੈ।
ਹੂੰ
ਹਾਂਜੀ ਹਾਂਜੀ
ਜੇਕਰ ਕੋਈ ਇੱਦਾਂ ਦਾ ਮਸਲਾ ਬਣਦਾ ਹੈ ਤੇ ਵਕਤ ਨਹੀਂ ਦੇਣਾ ਇਸ ਚੀਜ਼ ਨੇ ਪਾਣੀ ਨੇ।
ਹੂੰ
ਅੱਜ ਅਗਰ ਅਠਾਸੀ ਵਾਲਾ ਟਾਈਮ ਯਾਦ ਕਰੀਏ, ਮੈਨੂੰ ਯਾਦ ਆਉਂਦਾ ਉਸ ਟਾਈਮ ਰਾਤ ਨੂੰ ਨਾਲੀਆਂ 'ਚ ਪਹਿਲਾਂ ਆਵਾਜ਼ ਆਉਣ ਲੱਗ ਪਈ ਸੀਗੀ, ਸ- ਸ- ਉਸ ਤੋਂ ਬਾਅਦ ਵੇਂਦੇ ਵੇਂਦੇ ਹਾਂ ਦੇਖਿਆ ਜੀ, ਮੇਰੇ ਇੱਥੇ ਤੱਕ ਪਾਣੀ ਸੀ।
ਹੂੰ ਹੂੰ ਅੱਛਾ, ਅਠਾਸੀ ਦਾ ਟਾਈਮ ਤੁਸੀਂ ਦੇਖਿਆ ਹੋਇਆ?
ਮੈਂ ਗੱਲਾਂ ਹੀ ਕਰਦਾ ਆ ਰਿਹਾ ਬੱਚਿਆਂ ਨੂੰ, ਇੱਥੇ ਤੱਕ ਪਾਣੀ ਸੀ, ਮੈਂ ਬੇਵਕੂਫ ਪਾਣੀ 'ਚ ਵੜ ਗਿਆ ਤੇ ਲੱਤਾਂ ਐਂ ਹਿਲਦੀਆਂ ਸੀਗੀਆਂ।
ਹੂੰ ਹੂੰ
ਉਹ ਆਪਣੇ ਸਾਰੇ ਸ਼ਹਿਰ 'ਚ ਰਹਿੰਦੇ ਸੀ ਤੇ ਬੜਾ ਪਰੇਸ਼ਾਨੀ ਪਈ ਸੀ।
ਤਾਂ ਕਿੰਨਾ ਕੁ ਪਾਣੀ ਉਸ ਟਾਈਮ ਜਿਹੜਾ ਹੈ?
ਇੰਨਾ ਨਾ ਪੂਰਾ ਇੰਨਾ ਨਾ ਇਹ ਸ਼ਹਿਰ 'ਚ ਪੂਰਾ ਇੰਨਾ ਪਾਣੀ ਸੀ ਥੱਲੇ, ਬਸ ਆਸ ਤੋਂ ਥੱਲੇ ਤੋਂ ਹੁਣ ਕਿੰਨਾ ਕੱਦ ਮੇਰਾ ਛੇ ਫੁੱਟ ਦੇ ਕਰੀਬ ਹੋਏਗਾ, ਇੰਨਾ ਨਾ ਪਾਣੀ ਸੀ ਬਿਲਕੁਲ ਸੌ ਪਰਸੈਂਟ।
ਹੂੰ, ਬਿਲਕੁਲ। ਹੂੰ
ਉਹ ਬੜੀ ਪਰੇਸ਼ਾਨੀ ਸੀ। ਉਸ ਤੋਂ ਪਾਣੀ ਖਤਮ ਹੋਣ ਤੋਂ ਬਾਅਦ ਸ਼ਹਿਰ 'ਚ ਨਹੀਂ ਬਿਮਾਰੀ ਬਿਮਾਰੀ ਸੀ, ਬੜੀ ਦੇਰ ਲੋਕੀ ਬਿਮਾਰ ਰਹੇ ਸੀਗੇ।
ਹੂੰ
ਪਰਮਾਤਮਾ ਕਰੇ ਇਹੋ ਜਿਹਾ ਕੁਛ ਨਾ ਹੋਵੇ, ਬਸ ਸਿੱਧੀ ਗੱਲ ਹੈ।
ਹੂੰ
ਬੜੀ ਪਰੇਸ਼ਾਨੀ ਸੀ।
ਹੂੰ।
ਚਲੋ ਜੋ ਕੁਛ ਵੀ ਹੈ।